ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਸਾਹਿਬਾਨ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸੰਤ ਮਹਾਂਪੁਰਸ਼ ਇਕੱਤਰ ਹੋਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਜਿਹੜਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਇੱਕ ਵੱਡਾ ਇਹ ਪ੍ਰੋਗਰਾਮ ਉਲੀਕਿਆ ਗਿਆ, ਹੋਣਾ ਵੀ ਚਾਹੀਦਾ ਸੀ। ਅੱਜ ਜਿਹੜੀ ਸਰਕਾਰ ਦੀ ਪਾਲਿਸੀ ਆ ਆਰਐਸਐਸ ਬੀਜੇਪੀ ਦੀ, ਉਹ ਪੰਜਾਬ ਉਹਨਾਂ ਨੂੰ ਰੜਕਦਾ ਹੈ। ਅਸੀਂ ਨੇ ਇਕੱਠੇ ਰਹਿਣਾ, ਸੁਚੇਤ ਰਹਿਣਾ। ਧਾਰਮਿਕ ਆਗੂ ਨੇ, ਕਿਸਾਨ ਆਗੂ ਨੇ, ਪੰਥਕ ਜਥੇਬੰਦੀਆਂ ਦੇ ਆਗੂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੀ ਹੈ। ਕਿਹਦੇ ਦੰਗੇ ਹੋਣਗੇ? ਮਜ਼ਦੂਰਾਂ ਤੇ ਸਿੱਖਾਂ ਦੇ। ਦਲਿਤ ਭਾਈਚਾਰਾ ਵਰਸਸ ਜੱਟ ਸਿੱਖ, ਇਹ ਪਾਲਿਸੀ ਸਰਕਾਰ ਨੇ ਤਿਆਰ ਕਰ ਲਈ ਆ ਪੰਜਾਬ ਦੇ ਵਿੱਚ ਆਉਣ ਵਾਸਤੇ। ਇਹ ਵੀ ਆਪਾਂ ਦੇਖਣਾ ਕਿ ਇਹਨੂੰ ਕਿਵੇਂ ਰੋਕਣਾ ਹੈ। ਅਸੀਂ ਆਪਸ ਵਿੱਚ ਤਾਲਮੇਲ ਬਣਾ ਕੇ ਰੱਖਣਾ ਹੈ। ਜਿੱਥੇ ਬਹੁਤ ਸਾਰੇ ਕਿਸਾਨ ਆਗੂ ਸਾਹਿਬਾਨ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ, ਉੱਥੇ ਪੰਥਕ ਜਥੇਬੰਦੀਆਂ ਨੁਮਾਇੰਦੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਨਾਲ ਹੀ ਸਾਨੂੰ ਜਿਹੜਾ ਮਜ਼ਦੂਰ ਭਾਈਚਾਰਾ ਹੈ, ਉਹਦੇ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੀ ਨਾਲ ਬਿਠਾਉਣਾ ਚਾਹੀਦਾ। ਜਿੱਥੇ ਅਸੀਂ ਨਾਅਰਾ ਦਿੰਦੇ ਹਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਦੀ ਗਿਣਤੀ ਆਗੂਆਂ ਦੀ ਬਹੁਤ ਜ਼ਿਆਦਾ ਆ, ਪਰ ਮਜ਼ਦੂਰ ਜਿਹੜੇ ਭਾਈਚਾਰਾ, ਦਲਿਤ ਭਾਈਚਾਰਾ, ਉਹਨਾਂ ਦੀ ਜਿਹੜੀ ਗਿਣਤੀ ਆ ਘੱਟ ਆ ਤੇ ਉਹਨਾਂ ਨੂੰ ਬੁਲਾਇਆ ਵੀ ਘੱਟ ਜਾਂਦਾ। ਉਹਨੂੰ ਕਹਿੰਦੇ 2 ਮਿੰਟ ਵੀ ਦੇ ਦਿਓ, ਉਹਦੇ ਵਿੱਚ ਠੋਲੇ ਮਾਰਨ ਲੱਗ ਜਾਂਦੇ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਤੇ ਮੇਰੀ ਇਹ ਬੇਨਤੀ ਆ, ਦੇਖੋ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮਸਲਾ ਹੈ ਕਾਨੂੰਨ ਬਣਾਉਣ ਦਾ, ਉੱਥੇ ਕੌਣ ਬੋਲਦਾ? ਐਮਪੀ ਬੋਲਦੇ ਨੇ, ਉੱਥੇ ਬੋਲਦੇ ਨੇ ਰਾਜ ਸਭਾ ਦੇ ਮੈਂਬਰ। ਸਾਨੂੰ ਸਾਰਿਆਂ ਨੂੰ, ਚਾਹੇ ਉਹ ਭਾਜਪਾ ਦੇ ਨੇ, ਚਾਹੇ ਕਾਂਗਰਸ ਦੇ ਨੇ, ਚਾਹੇ ਕਿਸੇ ਹੋਰ ਪਾਰਟੀ ਦੇ ਨੇ, ਸਾਰਿਆਂ ਨੂੰ ਇੱਕ ਮੰਗ ਪੱਤਰ ਜਿਹੜਾ ਇੱਕ ਚਿੱਠੀ ਬਣਾ ਕੇ ਅੱਵਲ ਤਾਂ ਉਹਨਾਂ ਕੋਲੇ ਜਾਣਾ ਚਾਹੀਦਾ। ਜੇ ਨਹੀਂ ਜਾ ਸਕਦੇ ਉਹਨਾਂ ਨੂੰ ਬਾਈ ਪੋਸਟ ਕਰੋ, ਉਹਨਾਂ ਨੂੰ ਪਹੁੰਚਾਉਣੀ ਚਾਹੀਦੀ ਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੈ, ਰਮਾਇਣ ਦੀ ਬੇਅਦਬੀ ਹੈ, ਕੁਰਾਨ ਦੀ ਬੇਅਦਬੀ ਹੈ, ਬਾਈਬਲ ਦੀ ਬੇਅਦਬੀ ਹੈ, ਉਹਨਾਂ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ। ਕਿਉਂਕਿ ਉਸ ਪਾਰਲੀਮੈਂਟ ਦੇ ਵਿੱਚ ਸਿੱਖ ਜਿਹੜੇ ਧਰਮ ਦੇ ਨਾਲ ਬਿਲੋਂਗ ਕਰਦੇ ਨੇ ਉਹ ਵੀ ਬੈਠੇ ਨੇ, ਮੁਸਲਮਾਨ ਭਾਈਚਾਰੇ ਵਾਲੇ ਜਿਹੜੇ ਐਮਪੀ ਜਾਂ ਰਾਜ ਸਭਾ ਦੇ ਮੈਂਬਰ ਨੇ ਉਹ ਵੀ ਬੈਠੇ ਨੇ, ਈਸਾਈ ਧਰਮ ਵਾਲੇ ਵੀ ਬੈਠੇ ਨੇ, ਉੱਥੇ ਸਾਰੇ ਧਰਮਾਂ ਦੇ ਲੋਕ ਐਮਪੀ ਰਾਜ ਸਭਾ ਦੇ ਵਿੱਚ ਮੈਂਬਰ ਨੇ। ਉਹਨਾਂ ਨੂੰ ਦਿਓ ਵੀ ਕੀ ਤੁਸੀਂ ਆਪਣੇ ਧਰਮ ਨੂੰ ਨਹੀਂ ਮੰਨਦੇ? ਕੀ ਤੁਸੀਂ ਰਮਾਇਣ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕੁਰਾਨ ਨੂੰ ਨਹੀਂ ਮੰਨਦੇ? ਜੇ ਮੰਨਦੇ ਹੋ ਤਾਂ ਇਹ ਮਤਾ ਪਾਸ ਕਰੋ ਵੀ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਅਸੀਂ ਇਹੀ ਮੰਗ ਰੱਖਦੇ ਹਾਂ।
ਉਹਦੇ ਉੱਤੇ ਸਖਤ ਫਾਂਸੀ ਦਾ ਕਾਨੂੰਨ ਜਾਂ ਘੱਟ ਤੋਂ ਘੱਟ ਉਮਰ ਕੈਦ ਹੋਣੀ ਚਾਹੀਦੀ ਹੈ, ਇਹ ਲਾ ਕੀਤਾ ਜਾਵੇ। ਜਿੱਥੇ ਸਾਡੇ 328 ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗੁੰਮ ਕੀਤੇ ਨੇ, ਜਿਹੜਾ ਸਾਡਾ ਮੋਰਚਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹਦੇ ਵਿੱਚ ਇਹ ਪਾਇਆ ਹੋਇਆ, ਉੱਥੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਆਗਾਹ ਕਰਨਾ ਚਾਹੀਦਾ, ਉਹਨਾਂ ਨੂੰ ਵੀ ਦੇਣਾ ਚਾਹੀਦਾ ਮੰਗ ਪੱਤਰ ਵੀ ਸਾਨੂੰ ਹਿਸਾਬ ਕਿਤਾਬ ਦਿਓ, ਕਿੱਥੇ ਗਏ ਨੇ, ਗੁੰਮ ਹੋਏ ਨੇ। ਕੱਲਾ ਮੰਗ ਲਿਖਣ ਦੇ ਨਾਲ ਨਹੀਂ, ਸਾਨੂੰ ਉਹਦੇ ਤੇ ਅਮਲ ਕਰਨਾ ਚਾਹੀਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿਸ ਤਰ੍ਹਾਂ ਆਪਾਂ ਇੱਥੇ ਬੈਠੇ ਹਾਂ, ਇੱਕ ਮੁੱਠ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਬੈਠੀਏ। ਏਕੇ ਦੇ ਵਿੱਚ ਬਰਕਤ ਹੈ। ਜਿਹੜਾ ਮੋਰਚਾ, ਕਿਸਾਨੀ ਮੋਰਚਾ ਲੱਗਿਆ ਸੀ, ਉਹਦੇ ਵਿੱਚ ਅਸੀਂ ਸਾਰੇ ਇਕੱਤਰ ਸੀਗੇ, ਤਾਂ ਹੀ ਅਸੀਂ ਜਿਹੜੀਆਂ ਸਰਕਾਰ ਦੀਆਂ ਗੋਡਣੀਆਂ ਲਵਾਈਆਂ ਨੇ, ਚਾਹੇ ਮੋਦੀ ਉੱਪਰਲੇ ਮਨੋਂ ਮੰਨਿਆ ਗਲਤੀ ਤੇ ਉਹਨੇ ਹੱਥ ਜੋੜੇ ਨੇ, ਇਹ ਤੁਹਾਡੀ ਏਕਤਾ ਦੇ ਕਾਰਨ ਜੋੜੇ ਨੇ। ਜਦੋਂ ਉਸ ਤੋਂ ਬਾਅਦ ਫਟ ਗਿਆ ਉਸ ਵਿੱਚ, ਤੇ ਜਦੋਂ ਫਿਰ ਫਟ ਜਾਂਦਾ ਕੋਈ ਕੰਮ ਜਾਂ ਆਪ ਅੱਡੋ ਪੱਟ ਹੋ ਜਾਂਦਾ, ਫਿਰ ਉਹ ਜਿੱਤ ਨਹੀਂ ਹੁੰਦੀ। ਜਿੱਤ ਜੇ ਯਕੀਨੀ ਬਣਾਉਣੀ ਆ ਤਾਂ ਮੇਰੀ ਬੇਨਤੀ ਹੈ, ਅਸੀਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਵੀ ਬੈਠੇ ਸੀ ਤੇ 328 ਸਰੂਪਾਂ ਵਾਲੇ ਮੋਰਚੇ ਦੇ ਵਿੱਚ ਵੀ ਸੀ, ਬਰਗਾੜੀ ਮੋਰਚੇ ਦੇ ਵਿੱਚ ਵੀ ਸੀ, ਜਿਹੜੇ ਹੁਣ ਮੋਰਚੇ ਲੱਗੇ ਨੇ ਖਨੌਰੀ ਬਾਰਡਰ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ, ਤੇ ਅੱਜ ਇੱਥੇ ਵੀ ਬੈਠੇ ਹਾਂ, ਡਟੇ ਰਹਾਂਗੇ ਜਦ ਤੱਕ ਭਾਈ ਜਗਤਾਰ ਸਿੰਘ ਹਵਾਰਾ ਸਣੇ ਸਾਰੇ ਬੰਦੀ ਸਿੰਘ ਰਿਹਾਅ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ ਤੇ ਅਸੀਂ ਕੋਈ ਕੁਰਸੀ ਨਹੀਂ ਲੈਣੀ, ਅਸੀਂ ਕੋਈ ਪ੍ਰਧਾਨਗੀ ਨਹੀਂ ਲੈਣੀ, ਅਸੀਂ ਸੇਵਾਦਾਰ ਪੰਥ ਦੇ, ਪੰਜਾਬ ਦੇ ਬਣ ਕੇ ਰਹਿਣਾ। ਅੱਜ ਹੋਂਦ ਦੀ ਲੜਾਈ ਆ, ਬੇਸ਼ੱਕ ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਕਾਇਮ ਰਹੋ। ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਵੀ ਤੁਸੀਂ ਆਪਣੀ ਜਥੇਬੰਦੀ ਭੰਗ ਕਰੋ। ਤੁਸੀਂ ਆਪਦੇ ਜਥੇਬੰਦੀ ਦੇ ਵਿੱਚ ਰਹਿ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਨੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਆਰਐਸਐਸ ਜਥੇਬੰਦੀਆਂ ਨੂੰ ਜਿਹੜਾ ਇਹ ਜਵਾਬ ਦੇਣਾ ਵੀ ਅਸੀਂ ਇਕੱਠੇ ਹੋ ਗਏ ਆ ਤੇ ਅਸੀਂ ਜਿਹੜੇ ਸਾਡੇ ਮੁੱਦੇ ਨੇ ਉਹ ਮਨਵਾ ਕੇ ਹਟਾਂਗੇ। ਤੇ ਮੇਰੀ ਬੇਨਤੀ ਆ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਸਾਡਾ ਨਿਸ਼ਾਨਾ ਇੱਕ ਆ, ਸਾਡੀ ਹੋਂਦ ਦੀ ਗੱਲ ਆ, ਸਾਡੀ ਅਣਖ ਦੀ ਗੱਲ ਆ, ਸਾਡੀ ਪੰਜਾਬ ਦੀ ਗੱਲ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਆ, ਅਸੀਂ ਲੈ ਕੇ ਰਹਾਂਗੇ। ਇਹ ਉਦੋਂ ਹੀ ਲੈ ਕੇ ਮਿਲਣਗੇ ਜਦੋਂ ਅਸੀਂ ਸਾਰੇ ਇਕੱਤਰ ਹੋਵਾਂਗੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਇੱਥੇ ਮਹਾਂਪੁਰਖ ਆਏ ਨੇ, ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਆਗੂ, ਪੰਥਕ ਜਥੇਬੰਦੀਆਂ ਦੇ ਆਗੂ, ਹੋਰ ਜਿੰਨੇ ਮੁਸਲਮਾਨ ਭਾਈਚਾਰਾ, ਸਾਡਾ ਜਾਟ ਭਾਈਚਾਰਾ ਇੱਥੇ ਆਇਆ ਹਰਿਆਣੇ ਦੇ ਵਿੱਚੋਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।